ਕਿ ਮੈਚ ਅੜਿਆ ਹੋਇਆ ਤੇ ਚੰਗਿਆਂ ਗੜਾਸਿਆਂ ਦੇ ਵਾਰ ਨਹੀਂ ਉਹ ਚੱਲਦੇ, ਹੋਰੀ ਮੋਰੇ ਕਦੇ ਹਥਿਆਰ ਨਹੀਂ ਉਹ ਚੱਲਦੇ, ਉਹ ਕਹਿੰਦਾ ਸਰਪੰਚ ਦਾ ਬੰਦੇ ਚਾਰ ਨਹੀਂ ਉਹ ਚੱਲਦੇ। ਸੋਨੂੰ ਫੱਤੋਵਾਲ ਯਾਰੋ ਸੱਚ ਲਿਖ ਗਿਆ, ਕਈ ਕਈ ਮੈਚ ਇਹੋ ਜਿਹੇ ਸੁਪਰਸਟਾਰ ਨਹੀਂ ਉਹ ਚੱਲਦੇ। ਮੈਚ ਬੜਾ ਚੋਟੀ ਦਾ, ਇਹਦਾ ਚੌੜੇ ਤੇ ਮੰਦਰੇ ਪਿੰਡ ਆ ਕਾਕਾ ਕਹਿੰਦੇ ਜੱਫਾ ਭਰ ਗਿਆ। ਮੇਲਾ ਟਾਹਲੀ ਬੱਲਾ ਦਾ ਤੇ ਬੱਚਿਆਂ ਨੂੰ ਇੱਕੋ ਜਿਹੇ ਮਾਣ ਮਿੱਤਰੋ, ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ। ਰਾਜਾ ਖੇਲੇ ਲਿਖੇ ਗੱਲ ਲੱਖ ਲੱਖ ਦੀ ਧੁੰਮ ਪੈ ਗਈ।
ਓ ਟਾਹਲੀ ਬੱਲਾ ਦੇ ਕਬੱਡੀ ਕੱਪ ਦੀ, ਟਾਹਲੀ ਬੱਲਾ ਦੇ ਕਬੱਡੀ ਕੱਪ ਦੀ, ਕਿ ਚੱਲ ਮੇਲੇ ਨੂੰ ਚੱਲੀਏ ਪਾਲਾ ਗੇਰ ਤੂੰ ਗੱਡੀ ਦਾ। ਟਾਹਲੀ ਬੱਲਾ ਦੀ ਧਰਤੀ ਤੇ ਹੋ ਮੇਲਾ ਲੱਗਿਆ ਖੇਡ ਕਬੱਡੀ ਦਾ, ਮੇਲਾ ਲੱਗਿਆ ਖੇਡ ਕਬੱਡੀ ਦਾ। ਲਓ ਸ਼ਰੀਫ ਬੱਲੋ ਵਾਲੀ ਆਪਣੀ ਟੀਮ ਦੇ ਲਈ ਇੱਕ ਨੰਬਰ ਜੋੜਦਾ ਹੋਇਆ। ਲਓ ਇਧਰਲੇ ਪਾਸੇ ਰੇਡ, ਫਿਰ ਦੇਖਦੇ ਵੀ ਚਾਰ ਜਾਫੀ ਨੇ ਤਿਆਰ ਕਰ ਲਿਆ।
ਲੈ ਗੁਰੂ ਦਾ ਖਾਲਸਾ ਕਹਿੰਦੇ ਕਬੱਡੀ ਪਾਣੀ ਹੋ ਚੁੱਕਿਆ। ਹਿਮਾਚਲ ਤੋਂ ਜਿੰਨੇ ਵੀ ਭਲਵਾਨ ਪੁੱਜੇ, ਦੇਵਾਨੰਦ ਦੇ ਪਰਿਵਾਰ ਦੇ ਨਾਲ ਹਮੇਸ਼ਾ ਖੜਦੇ ਨੇ, ਇਹਨਾਂ ਪਰਿਵਾਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਵੱਡੇ ਚਰਚੇ ਰਤੇ ਦੀ ਸੌਣ ਲੱਗੀ ਹੋਈ ਹੈ, ਆ ਸਿੱਖੀ ਸਾਂਭੀ ਹੋਈ ਹੈ ਤੇ ਪੈਂਤੀ ਅੱਖਰ ਪੰਜਾਬੀ ਦੇ, ਪਹਿਲਾ ਅੱਖਰ ਊੜਾ, ਮਹਾਰਾਜਾ ਲਈ ਤਾਜ ਜ਼ਰੂਰੀ ਤੇ ਸਿੱਖੀ ਦੇ ਲਈ ਜੂੜਾ। ਆ ਕਿਸ਼ਨ ਲਾਲ ਮੰਦਰਾ ਵਾਲੇ ਕੋਚ ਸਾਹਿਬ ਦਾ ਤਰਾਸਿਆ ਧੀਰਾ ਕੋਚ ਜੀ ਆ ਵੀ ਅੱਜ ਦੇ ਟਾਈਮ ਵਿੱਚ ਕਹਿੰਦੇ ਸਿਰੇ ਸਿਰੇ ਦੇ ਜੱਫੇ ਲਾ ਰਿਹਾ, ਕਦੇ ਜੱਸੇ ਚੱਕੀ ਦੇ ਚਰਚੇ ਰੇੜ ਤੇ ਕਦੇ ਵੱਡਾ ਚੱਕੀ ਤੇ ਆ ਛੋਟਾ ਆਮਦ ਇਹ ਪੁਆਇੰਟ ਜਿਹੜਾ ਜਾਫੀ ਦਾ ਹੋ ਗਿਆ। ਫਰੂਕ ਅਲੀ ਜੀ ਸ਼ਰੀਫ ਆ ਗਿਆ।
ਲਓ ਸ਼ਰੀਫ ਆ ਗਿਆ ਬੁੱਲੋ ਵਾਲੀ ਆ। ਉਧਰਲੇ ਪਾਸੇ ਕਹਿੰਦੇ ਗੁਰਮੀਤ ਵਰਗੇ। ਲਓ ਕਹਿੰਦੇ ਵੀ ਖੇਡ ਮੈਦਾਨ ਦੇ ਵਿੱਚ ਆ ਬੱਲੇ ਬੱਲੇ ਕਰਵਾ ਗਿਆ ਸ਼ਰੀਫ ਬੁੱਲੋ ਵਾਲੀਆ, ਆਪਣੀ ਟੀਮ ਦੇ ਵਾਸਤੇ ਇੱਕ ਹੋਰ ਅੰਕ ਜੋੜਦਾ ਹੋਇਆ, ਇੱਕ ਹੋਰ ਨੰਬਰ ਜੋੜਦਾ ਹੋਇਆ।
ਨਾਨਕ ਸਰ ਤੇ ਇੱਕ ਪਾਸੇ ਮੇਰੀ ਬੇਨਤੀ ਹੋਏ, ਵੱਡੇ ਵੱਡੇ ਦਾ ਮੈਚ ਖੇਡਿਆ ਜਾਵੇਗਾ ਨੜਾ ਵਾਲੀ ਲੜਕੀਆਂ ਦੇ ਮੈਚ ਤੋਂ ਬਾਅਦ। ਪਰ ਇਧਰਲੇ ਪਾਸੇ ਆ ਮੁੰਡਾ ਕਹਿੰਦੇ ਅਰਸ਼ ਆਦ ਸਿਰੇ ਦੇ ਜੱਫੇ ਭਰਦਾ, ਕਦੇ ਐਲਈਡੀਆਂ ਚ ਦਿੰਦਾ, ਵੱਖ ਵੱਖ ਖੇਡ ਮੈਦਾਨਾਂ ਵਿੱਚ ਵੱਡੇ ਚਰਚੇ। ਸ਼ਹੀਦ ਬਾਬਾ ਜਗਰਾਜ ਸਿੰਘ ਤੂਫਾਨ ਚੀਮਾ ਖੁੱਡੀ ਦੀ ਟੀਮ ਬਣੀ ਹੋਈ ਹੈ, ਪਰ ਪੁਆਇੰਟ ਰੇਡਰ ਦੇ ਖਾਤੇ ਜੁੜ ਗਿਆ। ਫਰੂਕ ਅਲੀ ਜੀ ਰਮਜ਼ਾਨ ਅਲੀ ਆ ਗਿਆ।
ਰਮਜ਼ਾਨ ਅਲੀ ਦੀ ਰੇਡ ਫਿਰ ਦੇਖਦੇ ਵੀ ਖੇਡ ਮੈਦਾਨ ਦੇ ਵਿੱਚ ਪੈਂਦੀ ਹੋਈ। ਲਓ ਭਲਵਾਨ ਆ ਮੁੰਡਾ ਭਲਵਾਨੀ ਵੀ ਕਰਦਾ ਤੇ ਕਹਿੰਦੇ ਯੂਰਪ ਦੀਆਂ ਗਰਾਊਂਡਾਂ ਦੇ ਵਿੱਚ ਖੇਡ ਕੇ ਬੱਲੇ ਬੱਲੇ ਕਰਵਾਤੀ ਦੋ ਹਜ਼ਾਰ ਚੌਵੀ ਦੇ ਖੇਡ ਸੀਜ਼ਨ ਦੇ ਵਿੱਚ। ਅੱਜ ਟਾਹਲੀ ਬੱਲਾ ਪਿੰਡ ਦੇ ਵਿੱਚ ਪੁੱਜੇ ਹੋਏ ਨੇ ਟਾਪ ਟਾਪ ਦੇ ਪਲੇਅਰ।
ਜਿੰਨੇ ਵੀ ਜੱਫੇ ਲਾ ਰਹੇ ਨੇ, ਪਰ ਇੱਧਰ ਸਾਡੇ ਰਾਇਲ ਇੰਡੀਆ ਪੈਲਸ ਨਿਊਯਾਰਕ ਵਾਲੇ ਭਰਾਵਾਂ ਦਾ ਅੱਜ ਵੱਡਾ ਰੋਲ ਹੈ ਅੱਜ ਦੇ।
ਢੋਲੀ ਵੀਰ ਨੂੰ ਬੇਨਤੀ ਹੈ, ਜਿੱਥੇ ਵਾਸ਼ਰੂਮ ਨੇ ਆਉਣ। ਸਾਡੇ ਢੋਲੀ ਵੀਰ ਜੀ ਕਾਫੀ ਦੇਰ ਤੋਂ ਗੁੰਮ ਹੋ ਗਏ, ਕਿਤੇ ਲੱਭਦੇ ਨਹੀਂ ਪਏ, ਗੁੰਮ ਹੋ ਗਏ। ਢੋਲੀ ਵੀਰ ਨੂੰ ਬੇਨਤੀ ਹੈ ਕਿ ਸਟੇਜ ਤੇ ਸੰਪਰਕ ਕਰੋ ਜੀ।
ਜੇ ਟਾਹਲੀ ਬੱਲਾ ਜਾਣ ਕੇ ਢੋਲੀ ਗੁੰਮ ਹੋ ਜਾਣ, ਏਦਾਂ ਤਾਂ ਹੋ ਨਹੀਂ ਸਕਦੇ, ਕਿਉਂਕਿ ਜਿਹੜਾ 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 ਟਾਹਲੀ ਬੱਲਾ 'ਚ ਪਹੁੰਚਦਾ, ਉਹ ਅਗਲੇ ਸਾਲ ਸਮੇਂ ਤੋਂ ਪਹਿਲਾਂ ਹੀ ਪਹੁੰਚਾ ਹੁੰਦਾ। ਐਨ ਤਸੱਲੀ ਕਰਾ ਕੇ ਭੇਜਦੇ ਟਾਹਲੀ ਬੱਲਾ ਨੇ। ਬੱਲੇ ਬੱਲੇ ਆ ਬਾਈ ਸਾਰਿਆਂ ਦੀ। ਮੈਚ ਸਿਰੇ ਦਾ, ਫਿਰ ਤੇ ਮੈਦਾਨ 'ਚ ਕਬੱਡੀ ਪੈ ਗਈ ਆ। ਇੱਧਰ ਚਾਰ ਆ, ਲਵੇ ਸਨੀ, ਤੂੰ ਪਹਿਲੇ ਸਿਰੇ ਦਾ ਜੱਫਾ ਲਾਇਆ। ਆਓ ਸਾਹਮਣੇ ਚਾਰ ਆ ਚਾਰ, ਤਾਂ ਗੱਲ ਬਣੇ ਜੇ ਚਮਕਾਉਣ ਨੂੰ ਟੱਕ ਕੇ ਦਿਖਾਓ ਤਾਂ ਗੱਲ ਬਣੇ। ਆ ਸਨੀ ਇਧਰ ਸਾਡੇ ਇਹ ਭਾਵੜੀ ਵਾਲਾ ਲਵ, ਲਵ ਤੇ ਸਨੀ, ਐ ਸਿਰਾ ਭਾਵੜੀ ਵਾਲਾ ਲਵ ਭੱਜ ਗਿਆ।
ਲਵ ਭਾਮਣੀ ਵਾਲਾ ਮੇਰੇ ਵੀਰੋ, ਬਲਜੀਤ ਸੁਖਮਈ ਟਰਾਂਸਪੋਰਟ ਵਾਲਾ ਰਣਜੋਤ ਹੋਣਾ ਦਾ ਚਹੇਤਾ ਅਮਰੀਕਾ ਵਾਲਿਆਂ ਦਾ, ਪਰ ਇੱਕ ਇੱਕ ਪੁਆਇੰਟ ਖਾਤੇ ਦੀ
ਦੇ ਨਾਂ ਤੇ ਦੋਨਾਂ ਟੀਮਾਂ ਨੂੰ ਦਿੱਤੇ ਜਾਣਗੇ ਬਹੁਤ ਵੱਡਾ ਇਨਾਮ। ਅਤੇ ਇਸ ਤੋਂ ਬਾਅਦ ਸਾਰੀਆਂ ਟੀਮਾਂ ਨੂੰ ਜੋ ਅੱਜ ਲੱਖਾਂ ਦੇ ਇਨਾਮ ਤਕਸੀਮ ਕਰਨੇ ਹਨ, ਉਹਨਾਂ ਵਾਸਤੇ ਆਸ਼ੀਰਵਾਦ ਦੇਣ ਵਾਸਤੇ ਮੈਂ ਸਟੇਜ ਤੇ ਸਾਰੇ ਪਤਵੰਤਿਆਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਸਟੇਜ ਤੋਂ ਅੱਗੇ ਜਾਓ, ਪਿੜ ਵਿੱਚ ਜਾਓ, ਆਸ਼ੀਰਵਾਦ ਦਿਓ ਜੀ। Over to ground.
ਲੜਕੀਆਂ ਦੀਆਂ ਦੋਨੇ ਟੀਮਾਂ ਨੂੰ ਆਸ਼ੀਰਵਾਦ ਦੇਣ ਦੇ ਵਾਸਤੇ ਸਾਡੀਆਂ ਬੀਬੀਆਂ ਭੈਣਾਂ ਮਾਤਾਵਾਂ ਸਤਿਕਾਰਯੋਗ ਸ਼ਖਸੀਅਤਾਂ। ਟੀਮ ਕਾਹਦੀ ਐਨ ਸਿਰਾ ਹੋਣਾ ਗੁਰਦਾਸਪੁਰ ਦੀ ਟੀਮ ਵੱਲੋਂ ਨਿਸ਼ਾ ਨੇ ਕਬੱਡੀਆਂ ਜਦੋਂ ਪਾਉਣੀਆਂ ਫਿਰ ਬਾਕਸਰ
ਗਿੱਲ ਦੀ ਰੇਡ ਤੇ ਬੋਲ ਰੰਧਾਵੇ ਦੇ।
ਲਓ ਬਾਕਸਰ ਸੁਮਨ ਗਿੱਲ ਕਬੱਡੀ ਪਾਉਂਦੀ ਹੋਈ। ਇਧਰਲੀ ਸਾਈਡ ਚਾਰ ਆ, ਟੱਕਰ ਸਿਰੇ ਦੀ ਆ। ਆਓ ਦੇਖਾਂਗੇ ਇਧਰਲੀ ਸਾਈਡ ਲੱਗਦਾ ਜ਼ੋਰ, ਆਓ ਦੇਖਾਂਗੇ ਗੋਪੀ ਆ, ਗੋਪੀ ਗੋਪੀ ਦੇ ਬਾਕਸਰ। ਇਹ ਉਧਰ ਸਤਿੰਦਰ ਮੁਲਤਾਨੀ ਦੇ ਭਤੀਜਾ ਦਵਿੰਦਰ ਬਾਈ ਵੱਲੋਂ, ਅਮਰੀਕਾ ਵਾਲੇ ਵੱਲੋਂ ਨਿਸ਼ਾ ਦੀਆਂ ਦੋ ਕਬੱਡੀਆਂ ਇੱਕ ਹਜ਼ਾਰ ਦੀਆਂ ਹੋਣਗੀਆਂ। ਨਿਸ਼ਾ ਦੀਆਂ ਦੋ ਕਬੱਡੀਆਂ ਇੱਕ ਹਜ਼ਾਰ ਦੀਆਂ। ਸਤਿੰਦਰ ਮੁਲਤਾਨੀ ਦੇ ਭਤੀਜੇ ਦਵਿੰਦਰ ਅਮਰੀਕਾ ਵੱਲੋਂ। ਘੋਸ਼ਾ ਨੇ ਕਬੱਡੀ ਪਾ ਦਿੱਤੀ ਆ ਤੇ ਪੂਜਾ ਟੁੱਟ ਕੇ ਲੱਗ ਗਈ, ਪਰ ਨੰਬਰ ਮੇਰੇ ਵੀਰੋ ਘੋਸ਼ਾ ਦਾ ਹੋ ਗਿਆ। ਅਗਲੇ ਮੈਚ ਦੀਆਂ ਟੀਮਾਂ ਜਦ ਗਰਾਊਂਡ 'ਚ ਆਉਣ। ਇੱਕ ਹਜ਼ਾਰ ਵਾਲੀ ਪਹਿਲੀ ਕਬੱਡੀ ਚੱਲੀ ਆ। ਸਤਿੰਦਰ ਸਿੰਘ ਮੁਲਤਾਨੀ ਅਮਰੀਕਾ ਵਾਲਿਆਂ ਦਾ ਭਤੀਜਾ ਦਵਿੰਦਰ ਮੁਲਤਾਨੀ ਅਮਰੀਕਾ ਵਾਲਾ। ਆਓ ਸਾਹਮਣੇ ਦੋ ਕਬੱਡੀਆਂ ਤੇ ਇੱਕ ਹਜ਼ਾਰ। ਇਹ ਆ ਨਿਸ਼ਾ ਖੇਡ ਦੇ ਮੈਦਾਨ 'ਚ ਕਬੱਡੀ ਪਾਉਂਦੀ ਹੋਈ ਨਿਸ਼ਾ ਇਧਰਲੀ ਸਾਈਡ। ਇਹ ਸਿਰਾ ਪਹਿਲੀ ਇੱਕ ਹਜ਼ਾਰ ਵਾਲੀ ਕਾਮਯਾਬ ਆ, ਪਹਿਲੀ ਕਾਮਯਾਬ।
ਪਹਿਲੀ ਇੱਕ ਹਜ਼ਾਰ ਵਾਲੀ ਕਾਮਯਾਬ ਪੈ ਗਈ ਹੈ, ਜੱਸੀ ਆ ਗਈ ਹੈ। ਜਫਰਵਾਲ ਪਿੰਡ ਹੈ, ਜ਼ਿਲ੍ਹਾ ਗੁਰਦਾਸਪੁਰ ਦੀ ਧਰਤੀ ਧਾਰੀਵਾਲ ਦੇ ਲਾਗੇ ਆਹ ਕੁੜੀ ਦਾ ਪਿੰਡ ਹੈ। ਉਧਰ ਸਾਡੇ ਸਤਨਾਮ ਸਿੰਘ ਜੀ ਸੱਤਾ ਇੰਟਰਨੈਸ਼ਨਲ ਪਹਿਲਵਾਨ ਅਮਰੀਕਾ ਵਾਲੇ ਮੇਰੇ ਵੀਰੋ, ਜਿਨ੍ਹਾਂ ਦੇ ਵੱਡੇ ਕਾਰੋਬਾਰ ਅਮਰੀਕਾ ਦੇ ਵਿੱਚ ਹੈ। ਬਹੁਤ ਵੱਡੀ ਪਹਿਲਵਾਨੀ ਵੀ ਕੀਤੀ ਆਪਣੇ ਸਮੇਂ ਦੇ ਵਿੱਚ। ਤੇ ਮਾਣ ਵਾਲੀ ਗੱਲ ਆ ਕਿ ਯਾਰਾਂ ਦਾ ਗਰੁੱਪ ਕਹਿ ਗੜਵਾ ਅਸਲੇ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਖਵੀਰ ਸਿੰਘ ਲੱਖੀ ਜੀ, ਦੋਵਾਂ ਟੀਮਾਂ ਨੂੰ ਇੱਕ ਇੱਕ ਹਜ਼ਾਰ।
ਅੱਜ ਟਾਹਲੀ ਬੱਲਾ ਵਰਸਸ ਸੈੜੀ ਵੱਲੋਂ ਪਿੰਡ ਟਾਹਲੀ ਅਤੇ ਬੱਲੇ ਵਿੱਚ
ਕੋਈ ਗੱਲ
ਜਿਹੜੇ ਮੁਲਾਜ਼ਮ ਬੈਠੇ ਨੇ ਸਾਡੇ ਕਿੱਕਰ ਭਲਵਾਨ ਜੀ ਦੇ ਨਾਲ, ਮਿਹਰ ਮਿਹਰਬਾਨੀ ਕਰਕੇ ਮੁੱਖ ਸਟੇਜ ਦੇ ਲਾਗੇ ਆ ਜਾਓ।
ਪੰਜਵਾਂ ਕਬੱਡੀ ਟੂਰਨਾਮੈਂਟ ਹਰ ਸਾਲ ਦੀ ਤਰ੍ਹਾਂ ਬਹੁਤ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਦੇਖਣ ਨੂੰ ਬਹੁਤ ਚੰਗਾ ਲੱਗ ਰਿਹਾ ਹੈ ਕਿ ਇਹਨਾਂ ਨੇ ਜੋ ਡਿਸਾਈਡ ਕੀਤਾ ਇਸ ਸਾਲ ਕਿ ਪਿੰਡ ਲੈਵਲ ਤੇ ਜੋ ਕਬੱਡੀ ਹੈ ਉਹਨੂੰ ਖਿਡਾਉਣ ਦੀ ਕੋਸ਼ਿਸ਼ ਕੀਤੀ ਹੈ।
ਕਹਿੰਦੇ ਉੱਥੇ ਥੋੜੇ ਬੰਦੇ ਜਿਹੜੇ ਆ ਨਾ ਰਵਾਇਤੀ ਟੀਮਾਂ ਵਾਲੇ ਤੰਗ ਕਰਦੇ ਨੇ, ਭਾਜੀ ਥੋੜੀ ਦੂਰੀ ਦੇ ਦਿਓ ਤਾਂ ਬੜੀ ਵਧੀਆ ਗੱਲ ਹੋਵੇਗੀ। ਆਹ ਸਾਹਮਣੇ ਕੌਡੀ
ਜਿੱਥੇ ਅਸੀਂ ਮੇਜਰ ਲੀਗ ਕਬੱਡੀ ਦੇਖਦੇ ਹਾਂ ਬਹੁਤ ਵੱਡੇ ਪੱਧਰ ਤੇ, ਉਸ ਦੇ ਨਾਲ ਸਾਨੂੰ ਪੇਂਡੂ ਖੇਡਾਂ ਦੇ ਵਿੱਚ ਸਾਡੇ ਨੌਜਵਾਨ ਬੱਚੇ ਹਨ, ਛੋਟੇ ਬੱਚੇ ਹਨ
ਇੱਧਰ ਗੁਰਨਾਮ ਸਿੰਘ ਜੀ ਅਮਰੀਕਾ ਵਾਲੇ, ਜਨਾਬ ਨੂੰ ਦੋਵਾਂ ਟੀਮਾਂ ਨੂੰ ਇੱਕ ਇੱਕ ਹਜ਼ਾਰ ਰੁਪਇਆ ਹੈ। ਗੱਲਾਂ ਸੇ ਅਰਜਨ ਆ ਵੀ ਆਜੋ ਬਈ, ਬੇਨਤੀ ਪੈਸੇ ਨਾਲ
ਆ ਜਾਓ
ਜਾਂ ਪਿੰਡਾਂ ਦੇ
ਬਲੇਟ।
ਜੀ, ਲੈ ਲਓ ਪੈਸੇ, ਹੋਰ ਲੈ ਲਾ ਦੋ ਹਜ਼ਾਰ।
ਸਕੂਲਾਂ ਕਾਲਜਾਂ ਦੇ ਬੱਚੇ ਹਨ, ਉਹਨਾਂ ਨੂੰ ਮੌਕਾ ਮਿਲਣਾ ਚਾਹੀਦਾ ਹੈ,
ਹਾਂ, ਗੁਰਨਾਮ ਸਿੰਘ ਜੀ ਅਮਰੀਕਾ ਵਾਲੇ, ਦਇਆ ਸਿੰਘ ਦਾ
ਪੰਜ ਸਾਹਿਬ ਨੂੰ ਦੇ ਦਿਓ।
ਕਿਉਂਕਿ ਜੋ ਕਬੱਡੀ ਹੈ ਇਹ ਸਾਡੀ ਮਾਂ ਖੇਡ ਕਬੱਡੀ ਹੈ।
ਪਰਿਵਾਰ ਵੱਡਾ ਧੰਨਵਾਦ ਦੇ ਵਾਧੇ ਕਰਦੇ ਨੇ।
ਸਾਡੇ ਹਰ ਪੰਜਾਬੀ ਵਿੱਚ ਬਹੁਤ ਜਜ਼ਬਾ ਹੈ ਇਹਨੂੰ ਖੇਲਣ ਦਾ ਤੇ ਦੇਖਣ ਦਾ।
ਗੁਰਨਾਮ ਸਿੰਘ ਜੀ ਅਮਰੀਕਾ ਵਾਲੇ ਹਜ਼ਾਰ ਹਜ਼ਾਰ, ਲਖਵੀਰ ਸਿੰਘ ਲੱਖੀ ਜੀ ਕਹਿੰਦੇ ਹਜ਼ਾਰ ਹਜ਼ਾਰ ਦੋਨਾਂ ਟੀਮਾਂ ਨੂੰ।
ਅਗਰ ਅਸੀਂ ਛੋਟੇ ਲੈਵਲ ਤੇ ਇਸ ਤਰ੍ਹਾਂ ਦੇ ਟੂਰਨਾਮੈਂਟ ਬਹੁਤ ਜ਼ਿਆਦਾ ਕਰਾਵਾਂਗੇ ਤੇ ਇਸ ਵਿੱਚ ਬਹੁਤ ਸਾਡੇ ਨੌਜਵਾਨ ਬੱਚੇ ਜੋ ਹਨ ਅੱਗੇ
ਜੀ ਸਰ।
ਵਿਸ਼ੇਸ਼ ਤੌਰ ਤੇ ਜਥੇਦਾਰ ਬਾਪੂ ਤਾਰਾ ਸਿੰਘ ਮਲਤਾਨੀ ਦਰਬਾਰ ਵਿਖੇ, ਉਹਨਾਂ ਦੇ ਨਾਲ ਸਰਦਾਰ ਬਲਦੇਵ ਸਿੰਘ, ਸਰਦਾਰ ਗੁਰਮੀਤ ਸਿੰਘ ਅਤੇ ਸਰਬਜੀਤ ਸਿੰਘ ਜੀ ਯੂ ਐਸ ਏ ਵਾਲੇ ਜੀ ਆਇਆਂ ਨੂੰ ਹਾਰਦਿਕ ਤੌਰ ਤੇ ਸਵਾਗਤ ਕਰਦੇ ਹਾਂ।
ਖੇਡ ਮੈਦਾਨ ਵਿੱਚ ਆਉਣਗੇ, ਚੰਗੇ ਪਲੇਅਰਾਂ ਨੂੰ ਅੱਗੇ ਮੇਜਰ ਲੀਗ ਵਿੱਚ ਜਾਣ ਦਾ ਮੌਕਾ ਮਿਲੇਗਾ। ਮੇਜਰ ਲੀਗ ਦੇ ਵਿੱਚੋਂ ਬਾਹਰਲੇ ਕੰਟਰੀਆਂ ਵਿੱਚ ਸਪਾਂਸਰ ਮਿਲ ਜਾਂਦੀ ਹੈ, ਜਿੱਥੇ ਉਹ ਆਪ ਕਾਮਯਾਬ ਹੁੰਦੇ ਹਨ, ਉਹਨਾਂ ਦੇ ਪਰਿਵਾਰ ਰਿਸ਼ਤੇਦਾਰ ਵੀ ਕਾਮਯਾਬ ਹੋ ਜਾਂਦੇ ਹਨ।
ਜਿੱਥੇ ਬਾਪੂ ਤਾਰਾ ਸਿੰਘ ਜੀ ਜਥੇਦਾਰ ਸਾਹਿਬ, ਉਹਨਾਂ ਦਾ ਸਵਾਗਤ ਹੋ ਰਿਹਾ ਹੈ।
ਸੋ ਇਹ ਬਹੁਤ ਵੱਡੀ ਸੇਵਾ ਹੈ।
ਨਾਲ ਦੇ ਨਾਲ ਸਰਦਾਰ ਬਲਦੇਵ ਸਿੰਘ, ਸਰਦਾਰ ਗੁਰਮੀਤ ਸਿੰਘ, ਸਰਬਜੀਤ ਸਿੰਘ ਅਤੇ ਸਰਦਾਰ ਗੁਰਮੀਤ ਸਿੰਘ ਜੀ ਟੋਨੂ, ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ।
ਮੈਂ ਕਹਿੰਦਾ ਇਸ ਤਰ੍ਹਾਂ ਦੇ ਪ੍ਰੋਗਰਾਮ ਜ਼ਰੂਰ ਸਾਨੂੰ ਕਰਾਉਣੇ ਚਾਹੀਦੇ ਹਨ। ਛੋਟੇ ਲੈਵਲ ਤੇ ਬੱਚਿਆਂ ਦੀਆਂ ਜੋ ਗੇਮਾਂ ਹਨ, ਕਬੱਡੀ ਜਾਂ ਹੋਰ ਜਿੰਨੀਆਂ ਵੀ ਪੰਜਾਬ ਦੀਆਂ ਖੇਡਾਂ ਹਨ, ਉਹਨਾਂ ਨੂੰ ਕਰਾ ਕੇ ਬੱਚਿਆਂ ਨੂੰ ਉਤਸ਼ਾਹ ਕਰਨਾ ਚਾਹੀਦਾ ਹੈ, ਤਾਂ ਜੋ ਬੱਚੇ ਨਸ਼ਿਆਂ ਤੋਂ ਦੂਰ ਜਾ ਕੇ ਜਿੱਥੇ ਆਪਣੇ ਸਰੀਰ ਦਾ ਖਿਆਲ ਰੱਖਣ, ਉਸ ਦੇ ਨਾਲ ਆਪਸੀ ਭਾਈਚਾਰਾ ਜੋ ਹੈ ਉਹ ਵੀ ਕਾਇਮ ਹੁੰਦਾ ਹੈ।
ਮੈਂ ਬੇਨਤੀ ਕਰਾਂਗਾ ਨਾਲ ਦੇ ਨਾਲ ਜਿਹੜੀ ਅਗਲੀ ਟੀਮ ਹੈ ਜਿਮਨਾਸਟਿਕ ਦੀ, ਅਸ਼ੋਕ ਧੀਮਾਨ ਜੀ, ਉਹਨਾਂ ਨੂੰ ਬੇਨਤੀ ਹੈ ਕਿ ਬੱਚਿਆਂ ਨੂੰ ਲੈ ਕੇ ਆਓ, ਕਿਉਂਕਿ ਸਾਡੇ ਕੋਲ ਕੱਪਾਂ ਤੋਂ ਬਾਅਦ ਬਜ਼ੁਰਗਾਂ ਦੀ ਜੋ ਕਬੱਡੀ ਟੀਮ ਉਹ ਵੀ ਆ ਰਹੀ ਹੈ ਤੇ ਲੜਕੀਆਂ ਦੀ ਟੀਮ ਦੀ ਕਬੱਡੀ ਵੀ ਆ ਰਹੀ ਹੈ।
ਜਿੱਥੇ ਵੱਖ-ਵੱਖ ਧਰਮਾਂ ਦੇ, ਵੱਖ-ਵੱਖ ਜਾਤਾਂ ਦੇ ਲੋਕ ਆਪਾਂ ਨੂੰ
ਓਵਰ ਟੂ ਗਰਾਊਂਡ।
Half time, half time score Member Multani ਜੀ ਥੋੜੇ ਸਾਂਝੇ ਕਰ ਦਈਏ।
Punjab ਦੇ ਗੇ- ਮੈਦਾਨਾਂ ਵਿੱਚ ਖੇਡਣ ਨੂੰ ਮਿਲਦੇ ਹਨ, ਇਹ ਸਾਰੇ ਸਾਡੇ ਭਾਈਚਾਰੇ ਦੇ ਥੰਮ੍ਹ ਹਨ। ਜਦੋਂ ਅਸੀਂ ਅਜਿਹੇ ਰਲ ਕੇ ਪ੍ਰੋਗਰਾਮ ਕਰਾਂਗੇ ਤੇ ਸਾਡੇ ਆਪਸੀ ਪਿਆਰ ਜੋ ਵਧੇਗਾ, ਜੋ ਸਾਡੇ ਪੰਜਾਬ ਨੂੰ ਖੁਸ਼ਹਾਲ ਕਰੇਗਾ।
ਸਰਦਾਰ ਦਇਆ ਸਿੰਘ ਜੀ ਅਮਰੀਕਾ ਵਾਲੇ ਇੱਕ ਹਜ਼ਾਰ ਦਾ ਵੱਡਾ ਮਾਨ ਸਨਮਾਨ ਤੇ ਸਰਦਾਰ ਗੁਰਨਾਮ ਸਿੰਘ ਜੀ ਅਮਰੀਕਾ ਵਾਲੇ, ਉਹਨਾਂ ਵੱਲੋਂ ਵੀ ਵੱਡਾ ਮਾਣ ਪੰਜਾਬੀ ਬੋਲਾਂ ਦਾ ਪਹੁੰਚਿਆ ਹੈ।
ਸੋ ਜਿੱਥੇ ਅਸੀਂ ਐਨ ਆਰ ਆਈ ਵੀਰ ਬਹੁਤ ਵੱਡੇ ਪੱਧਰ ਤੇ ਹਰ ਸਾਲ ਆਉਂਦੇ ਹਾਂ, ਵੱਖ-ਵੱਖ ਤਰ੍ਹਾਂ ਦੀਆਂ ਸੇਵਾ ਕਰਦੇ ਹਾਂ, ਕੋਈ ਮੈਡੀਕਲ ਕੈਂਪ ਲਾਉਂਦਾ ਹੈ, ਕੋਈ ਕਬੱਡੀ ਖਿਲਾਉਂਦਾ ਹੈ, ਕੋਈ ਕੀਰਤਨ ਦਰਬਾਰ ਕਰਾਉਂਦਾ ਹੈ ਜਾਂ ਹੋਰ ਕਈ ਤਰ੍ਹਾਂ ਦੇ ਲੋੜਵੰਦ ਦੀ ਸੇਵਾ ਕਰਦੇ ਹਨ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ।
ਇਹ ਦੇਖਣ ਨੂੰ ਬਹੁਤ ਚੰਗਾ ਲੱਗਦਾ ਹੈ ਤਾਂ ਸਾਡਾ ਫਰਜ਼ ਵੀ ਬਣ ਜਾਂਦਾ ਹੈ, ਕਿਉਂਕਿ ਅਸੀਂ ਇੱਥੋਂ ਜੰਮ ਪਲ ਕੇ ਜਵਾਨ ਹੋ ਕੇ ਪੜ੍ਹ ਲਿਖ ਕੇ ਬਾਹਰ ਗਏ ਹਾਂ ਤੇ ਸਾਡਾ ਜੀਅ ਕਰਦਾ ਹੈ ਕਿ ਆਪਣੀ ਧਰਤੀ ਤੇ ਆ ਕੇ ਲੋੜਵੰਦ ਪਰਿਵਾਰਾਂ ਦੀ ਜਿੱਥੇ ਮਦਦ ਕਰਦੇ ਹਾਂ, ਉਸ ਨਾਲ ਆਪਣੇ ਸੱਜਣ ਮਿੱਤਰ, ਸਾਡੇ ਰਿਸ਼ਤੇਦਾਰ, ਸਾਡਾ ਇਲਾਕਾ ਨੂੰ ਦੇਖ ਕੇ ਸਾਨੂੰ ਬਹੁਤ ਖੁਸ਼ੀ ਮਿਲਦੀ ਹੈ।
ਹਾਂ, ਮੈਚ ਦੇ ਸਕੋਰ ਸੁਣਿਓ ਜੀ ਜ਼ਰੂਰ। ਬਲਜਿੰਦਰ ਸਿੰਘ ਜੀ, ਸਤਿੰਦਰ ਸਿੰਘ ਜੀ ਮੁਲਤਾਨੀ ਸਾਹਿਬ, ਮਾਤਾ ਸੁਲੱਖਣੀ ਕੁੜੀ ਜਿਹੜਾ ਬਟਾਲੇ ਦੇ ਨੰਬਰ ਪੰਦਰਾਂ ਤੇ ਸ਼ਹੀਦ ਬਾਬਾ ਯੁਵਰਾਜ ਸਿੰਘ ਤੂਫਾਨ ਚੀਮਾ ਖੁੜੀ ਦੇ ਨੰਬਰ ਵੀ ਪੰਦਰਾਂ, ਅੱਧਾ ਨੰਬਰ ਦੱਸਣਾ ਵੀ ਇਹਦਾ।
ਸੋ ਉਹ ਖੁਸ਼ੀ ਅਸੀਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ। ਜਦੋਂ ਸਾਨੂੰ ਆਪਣੇ ਪੁਰਾਣੇ ਬਜ਼ੁਰਗ ਜਾਂ ਛੋਟੇ ਬੱਚੇ, ਸਾਡੀਆਂ ਭੈਣਾਂ, ਮਾਵਾਂ ਜਾਂ ਹੋਰ ਰਿਸ਼ਤੇਦਾਰ
ਇੱਕ ਵਾਰੀ ਤਾੜੀ ਮਾਰੋ ਯਾਰ ਖੋਲ ਕੇ ਜ਼ੋਰਦਾਰ।
ਦੋਨੋਂ ਹੀ ਟੀਮਾਂ ਦੇ ਪੰਦਰਾਂ ਪੰਦਰਾਂ ਪੁਆਇੰਟ ਨੇ।
ਮਿਲਦੇ ਹਨ ਤੇ ਬਹੁਤ ਚੰਗਾ ਲੱਗਦਾ ਹੈ। ਜਿਨ੍ਹਾਂ ਨੂੰ ਬਾਹਰ ਜਾਣ ਦਾ ਮੌਕਾ ਨਹੀਂ ਮਿਲਦਾ, ਉਹਨਾਂ ਨੂੰ ਅਸੀਂ ਬਹੁਤ ਵੱਡੇ ਪੱਧਰ ਤੇ ਸਾਡੇ ਵੀਰ ਆ ਕੇ ਉਹਨਾਂ ਨੂੰ ਮਿਲਦੇ ਹਨ, ਖੁਸ਼ੀਆਂ ਰਲ ਕੇ ਸਾਂਝੀਆਂ ਕਰਦੇ ਹਾਂ, ਉਹਨਾਂ ਦੇ ਦੁੱਖ ਰਲ ਕੇ ਸਾਂਝੇ ਕਰਦੇ ਹਾਂ।
ਇੱਕ ਵਾਰ ਤਾੜੀ ਜ਼ੋਰਦਾਰ ਮਾਰ ਦਿਓ ਦੋਨਾਂ ਟੀਮਾਂ ਦੇ ਵਾਸਤੇ ਕਿ ਹਵਾਏਂ ਕਰੇਗੀ ਫੈਸਲਾ ਵਾਰਸ਼ਰੀਕ, ਜਿਸ ਦੀਏ ਮੇਂ ਦਮ ਹੋਗਾ ਉਹ ਟਿਕ ਜਾਏਗਾ, ਹਰ ਜਿਸ ਦੀਏ ਮੇਂ ਦਮ ਹੋਗਾ ਉਹ ਟਿਕ ਜਾਏਗਾ।
ਇਹੀ ਜਦ ਗੁਰੂ ਨਾਨਕ ਦੀ ਸੋਚ ਹੈ, ਇਹੀ ਸਿੱਖੀ ਦੀ ਸੋਚ ਹੈ ਕਿ ਆਪਾਂ ਜਿੱਥੇ ਪਿਆਰ ਨਾਲ ਰਹਿਣਾ ਹੈ, ਉਸ ਇੱਕ ਦੂਜੇ ਦਾ ਬਾਂਹ ਫੜਨੀ ਹੈ, ਮਦਦ ਕਰਨੀ ਹੈ। ਸੋ ਮੈਂ ਜਿੱਥੇ ਪਿੰਡ ਵਾਲਿਆਂ ਦਾ ਜਿੰਨੀ ਟਾਹਲੀ ਵੈਲਫੇਅਰ ਸੁਸਾਇਟੀ ਹੈ, ਇਹਨਾਂ ਦੇ ਬਹੁਤ ਸਤਿਕਾਰਯੋਗ ਮੈਂਬਰ ਸਿੰਦਰਵੀਰ ਜੀ, ਸਾਡੇ ਭਲਵਾਨ ਜੀ, ਸਮਾਨ ਜੀ ਜਾਂ ਬਲਜਿੰਦਰ ਜੀ, ਹੋਰ ਜਿੰਨੇ ਵੀ ਲਾਟੀ ਸਾਹਿਬ, ਰੌਣਕ ਸਿੰਘ ਜੀ, ਕਈਆਂ ਤਾਂ ਮੈਂ ਨਾਂ ਸਾਹਮਣੇ ਨਹੀਂ ਆ ਰਹੇ, ਪਰ ਸਾਰੇ ਬਹੁਤ ਉੱਥੇ ਨਿਊਯਾਰਕ ਦੀ ਸੇਵਾ ਕਰਦੇ ਹਨ, ਵਿਦੇਸ਼ਾਂ ਵਿੱਚ ਸੇਵਾ ਕਰਦੇ ਹਨ।
ਇੱਧਰ ਪਿੰਦਰ ਜਹਾਨਾ ਜੀ ਕਹਿੰਦੇ ਪਿਛਲੇ ਸੀਜ਼ਨ ਦੇ ਫਰੂਕ ਜੀ ਨਿਊਜ਼ੀਲੈਂਡ ਦੀ ਧਰਤੀ ਤੇ ਜਾ ਕੇ ਆਇਆ, ਇਹ ਭਰਾ ਦਾ ਵੱਡਾ ਧੰਨਵਾਦ ਕਰਦੇ ਆ। ਚਾਰ ਮਾਰਚ ਨੂੰ ਕਹਿੰਦੇ ਵੱਡਾ ਮੈਦਾਨਾਂ ਤੇ ਸਪੈਸ਼ਲ ਦੀ ਚੱਲ ਰਹੀ ਹੈ। ਵੱਡਾ ਮੇਲਾ ਪੰਦਰਾਂ ਪੰਦਰਾਂ ਵਾਲੇ ਦੇ ਪੁਆਇੰਟ। ਬਲਜਿੰਦਰ ਸਿੰਘ ਬੱਬੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਇਹ ਵਧੀਆ ਸੇਵਾਵਾਂ ਦੇ ਰਹੇ।
ਇਹਨਾਂ ਨੂੰ ਮੈਂ ਅੱਜ ਦੇ ਦਿਨ ਤੇ ਬਹੁਤ ਵਧਾਈ ਦਿੰਦਾ ਹਾਂ।
ਸਾਡੇ ਸਤਿੰਦਰ ਸਿੰਘ ਜੀ ਮੁਲਤਾਨੀ ਸਾਹਿਬ, ਰੌਣਕ ਸਿੰਘ ਜੀ ਪ੍ਰਧਾਨ, ਕੁਲਵਿੰਦਰ ਸਿੰਘ ਜੀ ਕਾਲਾ ਕੈਸ਼ੀਅਰ ਤੇ ਛਿਆਮਲ ਸਿੰਘ ਜੀ ਲਾਟੀ ਸਾਹਿਬ ਤੇ ਦਇਆ ਸਿੰਘ ਦਾ ਪਰਿਵਾਰ ਸਾਡੇ ਸੁਖਾਨ ਸਿੰਘ ਸੱਤਾ ਜੀ ਟੌਲੀ ਵਾਲੇ ਅਮਰੀਕਾ ਦੀ ਧਰਤੀ ਸਪੈਸ਼ਲ ਤੌਰ ਤੇ ਬੈਠੇ ਨੇ।
ਮੇਰੇ ਨਾਲ ਗੁਰਦੁਆਰਾ ਬਾਬਾ ਝਲਮਾ ਦਾ ਮੇਰੇ ਛੋਟਾ ਬ੍ਰਦਰ ਸੁਰਜਿੰਦਰ ਸੁਭਾਨਪੁਰ ਵੀ ਆਇਆ ਹੋਇਆ ਹੈ। ਮੇਰੇ ਬਹੁਤ ਹੀ ਸਤਿਕਾਰਯੋਗ ਮਿੱਤਰ ਹਿੰਮਤ ਸਿੰਘ ਸਰਪੰਚ ਸਾਬਕਾ ਪ੍ਰਧਾਨ ਹਨ, ਉਹ ਵੀ ਤੁਹਾਡੇ ਨਾਲ ਸਭ ਸਾਂਝੇ ਕਰਨਗੇ, ਉਹ ਵੀ ਹਨ। ਆਉਣ ਵਾਲੇ ਪ੍ਰਧਾਨ ਮਹਿੰਦਰ ਸਿੰਘ ਜੀ ਮਹਿਮਤਪੁਰ ਉਹ ਆਏ ਹਨ, ਤੇ ਹੋਰ
ਪਰ
ਇਹ ਇੰਦਰਜੀਤ ਜਰਮਨੀ ਗੁਣਾਂ ਦਾ ਹਾਂ ਕਹਿੰਦੇ ਨਾਮ ਹੈ ਪ੍ਰੀਤਮ ਸਿੰਘ ਜੀ ਗਿਲਜੀਆਂ ਦਾ ਬਲਦੇਵ ਸਿੰਘ ਜੀ ਗਿੱਲੀਆਂ ਸਾਹਿਬ, ਜਥੇਦਾਰ ਲਖਵਿੰਦਰ ਸਿੰਘ ਲੱਖੀ ਗਿੱਲੀਆਂ ਤੇ ਜਥੇਦਾਰ ਤਾਰਾ ਸਿੰਘ ਜੀ ਸੱਲਾ ਸਾਹਿਬ, ਇੰਡੀਆਨਾ ਸਪੋਰਟਸ ਕਲੱਬ ਅਮਰੀਕਾ ਵਾਲੇ ਬਲਦੇਵ ਸਿੰਘ ਜੀ ਸੱਲਾ ਸਾਹਿਬ।
ਅਨੇਕਾਂ ਸੱਜਣ ਜੋ ਇੱਥੇ ਤੁਸੀਂ ਦੇਖਿਆ ਕਿ ਬਾਹਰ ਵਿਦੇਸ਼ਾਂ 'ਚੋਂ ਆਏ ਹਨ। ਅਸੀਂ ਸਾਰਿਆਂ ਵੱਲੋਂ ਤੁਹਾਨੂੰ ਦਿਲਾਂ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਆਖਦੇ ਹਾਂ, ਧੰਨਵਾਦ ਕਰਦੇ ਹਾਂ, ਨਾਲ ਮੀਡੀਆ ਦਾ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਆ ਕੇ ਸਾਨੂੰ ਕਵਰ ਕਰਦਾ ਹੈ, ਤੁਹਾਡੀ ਸਾਡੀ ਸਾਂਝ ਤੁਹਾਡੇ ਨਾਲ ਪਾਉਂਦਾ ਹੈ। ਇਹਨਾਂ ਸ਼ਬਦਾਂ ਦੇ ਨਾਲ ਦੁਬਾਰਾ ਫਤਿਹ ਬੁਲਾਉਂਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇੱਧਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਾ ਪਰਿਵਾਰ ਹੀ ਕਹਿੰਦੇ ਅਮਰੀਕਾ ਦੀ ਧਰਤੀ ਤੇ ਜਾ ਵਸਿਆ।
ਅੱਜ ਟਾਹਲੀ ਬੱਲਾ ਵੈਲਫੇਅਰ ਸੁਸਾਇਟੀ ਜੋ ਕਿ ਪੰਜਵਾਂ ਮਹਾਨ ਕਬੱਡੀ ਟੂਰਨਾਮੈਂਟ ਕਰਵਾ ਰਹੇ ਨੇ।
ਬਾਬਾ ਮਤਾਬ ਦਾ ਜੀ ਸਾਲਾਨਾ ਬਰਸੀ, ਪਰ ਟਾਹਲੀ ਬੱਲਾ ਵਾਲਿਓ ਦੇਸ਼ ਦੀ ਸਿੰਘ ਉਸ ਮਾਲਕ ਦਾ।
ਪਿੱਛੇ ਪਹਿਲਵਾਨਾਂ ਦੀਆਂ ਕੁਸ਼ਤੀਆਂ ਕਰਵਾਉਂਦੇ ਸੀ, ਪਰ ਇਸ ਵਾਰ ਇਹਨਾਂ ਨੇ ਚੇਂਜ ਕਰਕੇ ਕਬੱਡੀ ਟੂਰਨਾਮੈਂਟ ਕਬੱਡੀ ਦਾ ਇਹ ਜੋ
ਡਿੰਪਲ ਬਤਾਨੀ ਜੀ, ਮੈਂ ਬੇਨਤੀ ਕਰਾਂ ਕਿ ਲੜਕੀਆਂ ਦੀ ਜੋ ਕਬੱਡੀ ਦੀ ਟੀਮ ਆਈ ਹੈ ਜੀ ਸ਼ੋਅ ਮੈਚ
ਉਧਰ
ਪਿੰਡ ਦੇ ਵਿੱਚ ਕਰਵਾ ਰਹੇ ਨੇ।
ਵਾਸਤੇ, ਕਿਰਪਾ ਕਰਕੇ ਮੈਦਾਨ 'ਚ ਆਓ ਜੀ।
ਮੈਂ ਬਹੁਤ ਬਹੁਤ ਵਧਾਈ ਦਿੰਦਾ ਔਰ ਛੋਟੇ ਛੋਟੇ ਬੱਚੇ ਦੇਖ ਰਿਹਾ ਕਿ ਕਿਸ ਤਰ੍ਹਾਂ
ਉਹਨਾਂ ਦਾ ਟਾਈਮ ਹੈ।
ਕਿੰਨੀ ਵੱਡੀ ਗੱਲ ਹੈ।
ਭਜਾ ਰਹੇ ਨੇ ਆਲੇ ਦੁਆਲੇ ਗਰਾਊਂਡ ਦੇ, ਕਿਉਂਕਿ ਇਹਨਾਂ ਬੱਚਿਆਂ ਨੇ ਅੱਗੋਂ ਸਪੋਰਟਸਮੈਨ ਬਣਨਾ ਔਰ ਬੱਚਿਆਂ ਨੂੰ ਅੱਗੇ ਵਧਣਾ।
ਲੜਕੀਆਂ ਦੀ ਕਬੱਡੀ ਦੀ ਟੀਮ ਸ਼ੋਅ ਮੈਚ ਵਾਸਤੇ ਜੋ ਆ ਚੱਲੀ ਹੈ, ਕਿਰਪਾ ਕਰਕੇ ਤਿਆਰ ਹੋ ਕੇ ਮੈਦਾਨ ਵਿੱਚ ਆਓ, ਕਿਉਂਕਿ ਉਸ ਤੋਂ ਬਾਅਦ ਸਾਡੇ ਕੋਲ ਦੋ ਤਿੰਨ ਮੁਕਾਬਲੇ ਬਜ਼ੁਰਗਾਂ ਦੇ, ਕਬੱਡੀ ਦੀ ਟੀਮ ਅਤੇ ਜਿਮਨਾਸਟਿਕ ਵਾਲੇ ਉਹ ਵੀ ਬੱਚੇ ਤਿਆਰ ਹੋਣ।
ਸੋ ਇਹਨਾਂ ਨੂੰ ਇਹੀ ਬੇਨਤੀ ਆ ਕਿ ਤੁਸੀਂ ਇੱਦਾਂ ਹੀ ਟੂਰ ਜਿਹੜੇ ਖਿਡਾਰੀ ਬਣੋ ਵੱਡੇ ਵੱਡੇ, ਚਾਹੇ ਕਬੱਡੀ ਜਾਓ, ਚਾਹੇ ਘੋੜਾਂ ਵਿੱਚ ਜਾਓ, ਚਾਹੇ ਕ੍ਰਿਕਟ ਵਿੱਚ ਜਾਓ, ਕਿਉਂਕਿ ਮੈਂ ਕਹਿੰਦਾ ਕਿ ਕ੍ਰਿਕਟ ਵਿੱਚ ਵੀ ਜਾਣਾ ਚਾਹੀਦਾ ਕਿ ਆਪਣੇ
ਉਧਰ ਉਧਰ ਦਇਆ ਸਿੰਘ ਪਰਿਵਾਰ ਵੀ ਬਹੁਤ ਵੱਡੀ, ਉਹਨਾਂ ਦੇ ਪੁਰਾਣਾ ਸਾਹਿਬ ਸਾਡੇ ਪੁੱਜੇ ਹੋਏ ਨੇ ਕੁਲਵਿੰਦਰ ਸਿੰਘ ਜੀ ਤੇ ਨਾਲ
ਈਸ਼ਰ
ਪੰਜਾਬੀਆਂ ਨੂੰ, ਕਿ ਬਹੁਤ ਉਹਦੇ 'ਚ ਪੈਸਾ, ਸਭ ਤੋਂ ਜ਼ਿਆਦਾ ਪੈਸਾ ਕ੍ਰਿਕਟ ਵਿੱਚ ਹੈ।
ਈਸ਼ਰ ਮੂਚਾ ਵਾਲੇ, ਉਹਨਾਂ ਦਾ ਵੀ ਇੱਥੇ ਪੁੱਜਣ ਦੀ ਧੰਨਵਾਦ ਕਰਦੇ ਆ। ਉਧਰ ਸਾਡੇ ਬਹੁਤ ਹੀ ਦਇਆ ਸਿੰਘ ਜੀ ਵੱਡੇ ਮਾਨ ਪੁੱਜੇ ਕਰਦੇ ਨੇ, ਵੱਡਾ
ਸੋ ਬਾਕੀ ਜਿੰਨੇ ਵੀ ਆਪ ਖਿਡਾਰੀ ਸਾਡੇ ਆਏ ਨੇ,
ਲੈ ਵੀ
ਧੰਨਵਾਦ।
ਬਹੁਤ ਵਧੀਆ ਖੇਡ ਰਹੇ ਨੇ।
ਡਿੰਪਲ, ਕਿੰਨੀ ਭਾਗਾਂ ਵਾਲੀ ਗੱਲ ਹੈ ਲਖਵੀਰ ਸਿੰਘ ਲੱਖੀ ਭਾਜੀ ਕਿ ਪੋਤੇ ਵੀ ਨਾਲ ਹੋਣ, ਪੁੱਤਰ ਸਾਹਮਣੇ ਹੋਣ ਤੇ ਬਾਪੂ ਕਹਿੰਦੇ ਘਰ ਦਾ ਚਿਰਾਗ ਸਾਹਮਣੇ ਬੈਠਾ ਹੋਵੇ, ਇਹ ਕਿੰਨੀ ਵੱਡੀ ਗੱਲ ਹੈ।
ਸੋ ਇਹ ਜਿਹੜਾ ਮੌਕਾ ਇਹ ਸਾਲ ਬਾਅਦ ਹਰ ਇੱਕ ਨੂੰ ਮਿਲਦਾ, ਇੱਥੇ ਜੋ ਐਨ ਆਰ I ਆਉਂਦੇ ਨੇ, ਉਹ ਆ ਕੇ ਆਪਣੇ ਆਪਣੇ ਇਲਾਕੇ ਦੇ ਵਿੱਚ ਬਹੁਤ ਵੱਡੇ ਵੱਡੇ ਕੰਮ ਕਰਦੇ ਨੇ।
ਸੋ ਸਰਦਾਰ ਦਇਆ ਸਿੰਘ ਜੀ ਅਮਰੀਕਾ ਵਾਲੇ ਵਿਸ਼ੇਸ਼ ਤੌਰ ਤੇ ਧੰਨਵਾਦ ਕਿ ਪੈਸਾ ਵੀ ਮਾਲਕ ਨੇ ਦਿੱਤਾ ਹੋਇਆ ਹੈ ਤੇ ਦਿਲ ਵੀ ਵੱਡਾ ਦਿੰਦਾ ਵੰਡਣ ਦੇ ਲਈ।
ਸੋ ਬਾਕੀ ਜਿੰਨੇ ਵੀ ਤੁਸੀਂ ਵੀ ਜਿੰਨੇ ਮੀਡੀਆ ਵਾਲੇ ਜੋ ਸਾਡਾ ਮੈਸੇਜ ਅੱਗੇ ਪਹੁੰਚਾਉਂਦੇ ਹੋ, ਅਸੀਂ ਇਹ ਬੇਨਤੀ ਕਰਦੇ ਹਾਂ ਕਿ ਬੱਚਿਆਂ ਨੂੰ ਪੜ੍ਹਾਓ, ਚੰਗੇ ਸਕੂਲਾਂ ਦੇ ਵਿੱਚ ਬੱਚੇ ਪੜ੍ਹਨਗੇ ਔਰ ਅੱਗੇ ਚੰਗੀਆਂ ਜੋਬਾਂ ਤੇ ਜਾਣਗੇ, ਵੱਡੀਆਂ ਵੱਡੀਆਂ ਮੱਲਾਂ ਮਾਰਨਗੇ ਔਰ
ਸੋ ਅੱਜ ਸਾਰੇ ਕਬੱਡੀ ਖਿਡਾਰੀਆਂ ਨੂੰ ਸਾਰੇ
ਇਹ ਮਾਲਕ ਦੇ ਰੰਗ ਰਘੂ ਪੈਸਾ ਦਿੱਤਾ, ਪਰ ਹਰ ਬੱਚੇ ਨੂੰ, ਹਰ ਖਿਡਾਰੀ ਨੂੰ, ਹਰ ਇੱਕ ਨੂੰ ਪਿਆਰ ਦਿੱਤਾ ਜਾ ਰਿਹਾ।
ਸਾਡਾ ਪੰਜਾਬ ਜਿਹੜਾ ਖੁਸ਼ਹਾਲ ਬਣੇਗਾ। ਤੇ ਖਾਸ ਕਰਕੇ ਜੋ ਨਸ਼ਿਆਂ ਤੋਂ ਦੂਰ ਰਹਿਣ, ਕਿਉਂਕਿ ਜਦੋਂ ਛੋਟੇ ਬੱਚੇ ਨਸ਼ਿਆਂ ਨੂੰ ਲੱਗ ਜਾਂਦੇ ਨੇ, ਇਹ ਇਹਨਾਂ ਛੁੱਟ ਨਹੀਂ ਸਕਦਾ।
ਇਹ ਬੜੀ ਮਾਣ ਵਾਲੀ ਗੱਲ। ਪਰ ਟਾਹਲੀ ਬੱਲਾ ਤੇ ਬਾਬਾ ਬਟਾਲ ਦਾ ਜੀ ਬਹੁਤ ਵੱਡੀ ਦੇਣ ਹੈ।
ਸੋ ਇਸ ਕਰਕੇ ਇਹਨਾਂ ਦੇ ਮਾਪਿਆਂ ਨੂੰ ਵੀ ਬੇਨਤੀ ਹੈ ਕਿ ਸਾਰੇ ਆਪਣੇ ਬੱਚਿਆਂ ਦਾ ਧਿਆਨ ਰੱਖੋ, ਖਿਆਲ ਰੱਖੋ ਔਰ ਟਾਈਮ ਸਿਰ ਸਕੂਲ ਜਾਣ, ਟਾਈਮ ਸਿਰ ਆਉਣ ਔਰ ਜਾਂ ਖੇਡਾਂ ਵਿੱਚ ਰੁਚੀ ਦੇਣ ਔਰ ਹੋਰ ਜਿਹੜੇ ਜਿੰਨੇ ਵੀ ਕੋਈ ਚੰਗੇ ਕੰਮ ਨੇ ਉਹਨਾਂ ਦੇ ਵਿੱਚ ਆਉਣ।
ਇਹ ਇਲਾਕੇ ਤੇ ਬਹੁਤ ਮਿਹਰ ਭਰੇ ਹੱਥ ਰਵੇ ਹੱਥੀ ਰੰਧਾਵਾ ਜੀ, ਕੋਈ ਕੈਨੇਡਾ, ਕੋਈ ਅਮਰੀਕਾ, ਕੋਈ ਆ ਵੱਖ ਵੱਖ ਮੁਲਕਾਂ ਦੀ ਧਰਤੀ ਤੇ ਜਾ ਵਸਿਆ। ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਧਰ ਬਾਬਾ ਮੱਖਣ ਸਿੰਘ ਵਾਲਾ, ਉਧਰ ਹਰਿਆਣਾ ਸਟੇਟ ਕਲੱਬ ਵਾਲੇ ਸਾਡੇ ਬਹੁਤ ਹੀ ਸਿੱਧਾ ਜਥੇਦਾਰ ਤਾਰਾ ਸਿੰਘ ਜੀ, ਸਰਬਜੀਤ ਸਿੰਘ ਜੀ, ਦਲੇਰ ਸਿੰਘ ਜੀ ਸੱਲਾ ਤੇ ਗੁਰਮੀਤ ਸਿੰਘ ਜੀ ਸੱਲਾ ਸਾਹਿਬ ਬੈਠੇ ਹੋਏ।
ਸੋ ਮੈਂ ਸਾਰਿਆਂ ਨੂੰ, ਇਹਨਾਂ ਦੀ ਜਿਹੜੀ ਟੀਮ ਹੈ, ਸਾਡੇ ਰੌਣਕ ਸਿੰਘ ਜੋ ਇਹਨਾਂ ਦਾ ਪ੍ਰਧਾਨ ਨੇ ਔਰ ਸਤਨਾਮ ਸਿੰਘ ਭਲਵਾਨ, ਇਹ ਵੀ ਇਹਨਾਂ ਦੇ ਕਰਤਾ ਧਰਤਾ, ਤੇ ਸਤਵਿੰਦਰ ਸਿੰਘ ਬੱਲਾ, ਉਹ ਵੀ ਬਹੁਤ ਵੱਡੇ ਤੇ ਇਹਨਾਂ ਦਾ ਸਾਥ ਦਿੰਦੇ ਨੇ।
ਵੱਡਾ ਧੰਨਵਾਦ, ਵੱਡਾ ਮੇਲਾ ਕਰਾਇਆ ਆ ਮੈਚ ਬਾਹਰ ਔਰ ਤਕੜਾ ਮੈਚ ਜਿਹੜਾ ਲੜਕੀਆਂ ਦਾ ਖੇਡ ਲੱਗੇਗਾ।
ਔਰ ਸਾਰੇ ਜਿਹੜੇ ਸੀਨੀਅਰ ਮੈਂਬਰ ਨੇ, ਹੋਰ ਵੀ ਇਹਨਾਂ ਦੇ ਜਿੰਨੇ ਵੀ ਮੈਂਬਰ ਨੇ ਸਾਰੇ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਉਧਰ ਫਰੂਕ ਅਲੀ ਜੀ ਬੀਬੀਆਂ ਕਹਿੰਦੇ ਕੁੱਕਰ ਕਦੋਂ ਵੰਡਣੇ ਨੇ, ਇਹ ਵੀ ਗੱਲਾਂ ਜਿਹੜੀਆਂ ਟਿਕਾਣੇ ਲੱਗਣਗੀਆਂ।
ਇਹੀ ਬੇਨਤੀ ਕਰਨਾ ਕਿ ਇਸੇ ਤਰ੍ਹਾਂ ਹੀ ਜਿੰਨੇ ਵੀ ਕੰਮ ਤੁਸੀਂ ਕਰਦੇ ਹੋ ਚੰਗੇ ਸਿੱਖ ਕੌਮ ਵਾਸਤੇ ਜਾਂ ਆਪਣੀ ਬਰਾਦਰੀ ਵਾਸਤੇ ਵੀ ਕਹਿਣਾ ਜਾਂ ਪੰਜਾਬ ਵਾਸਤੇ, ਇਹਦੇ ਵਿੱਚ ਕੌਮ ਦਾ ਨਹੀਂ ਹੈ ਕਿ ਉਹ ਖਿਡਾਰੀ ਕੋਈ ਵੀ ਹੋ ਸਕਦਾ।
ਆਹ ਉਡੀਕ ਕਰ ਰਹੀਆਂ ਨੇ, ਆਹ ਮੁੰਡਾ ਹਰਮਨ ਦਲੇਰਾ ਕੋਚ ਜੀ ਤੇ ਮੇਜਰ ਲੈਂਦੇ ਕਲੱਬਾਂ 'ਚ ਨਾਨਕ ਸਰ ਦੀ ਖੇਡਦਾ ਧੌਲਾ ਝੰਡਿਆ ਪੱਠਾ ਪੰਜਾਬ ਦੀ ਧਰਤੀ ਦੇ ਮੇਲੇ ਲੁੱਟ ਰਿਹਾ ਬਿੰਦਰ ਬੇਗੋਂ ਵਾਲੀਆ ਕਹਿੰਦੇ ਨਿਊਜ਼ੀਲੈਂਡ ਪੁਲਿਸ ਵਿੱਚ ਜੌਬ ਕਰਦਾ।
ਪਰ ਇਹ ਸਭ ਤੋਂ ਬੇਨਤੀ ਹੈ ਕਿ ਸਾਰੇ ਵੱਧ ਚੜ੍ਹ ਕੇ ਹਿੱਸਾ ਲਓ ਔਰ ਸਾਰੇ ਵੱਧ ਤੋਂ ਵੱਧ ਕੰਮ ਚੰਗੇ ਕਰੋ।
ਮਾਰੇ ਤਾੜੀ ਕਰਨਗੇ ਉਹਨਾਂ ਨੂੰ ਵੱਡੀ ਦੇਰ ਔਰ ਵੱਡੇ ਕਰ ਰਹੇ ਨੇ, ਪਰ ਇਧਰਲੇ ਪਾਸੇ ਅਰਸ਼ ਅਰਸ਼ ਅਰਸ਼, ਤੇ ਦੂਸਰੇ ਪਾਸੇ ਫਰੂਕ।
ਫੇਰ ਦੁਬਾਰਾ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਤੁਹਾਡੇ ਪੰਚਮ ਚੈਨਲ ਇਹਨਾਂ ਨੂੰ ਵਧਾਈ ਦਿੰਦਾ ਕਿ ਜਿਹੜੇ ਤੁਸੀਂ ਅੱਗੇ ਜਾ ਕੇ ਸਾਰਾ ਮੈਸੇਜ ਪਹੁੰਚਾਉਂਦੇ ਹੋ।
ਕੂਪਨ ਨੰਬਰ ਦੋ ਸੌ ਇੱਕੀ, ਕੂਪਨ ਨੰਬਰ ਦੋ ਸੌ ਇੱਕੀ, ਕੂਪਨ ਨੰਬਰ ਦੋ ਸੌ ਇੱਕੀ।
ਕੂਪਨ ਨੰਬਰ ਇੱਕ ਸੌ ਪਚਾਸੀ। ਖੇਡ ਮੈਦਾਨ ਦੇ ਵਿੱਚ ਏ ਬੱਲੇ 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 ਬੱਲੇ, ਟੱਕ ਟੱਕ ਟੱਕ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮਸਕਾਰ, ਆਦਾਬ। ਪਰਚਮ ਪੰਜਾਬ ਵੇਖਣ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈ ਇਸ ਟੂਰਨਾਮੈਂਟ ਤੇ।
ਆ ਸਵਾਦ ਹੈ ਕੌਡੀ ਦਾ, ਆ ਸਵਾਦ।
ਤੇ ਜਿਹੜੇ ਸਤਨਾਮ ਸਿੰਘ ਜੀ, ਰੌਣਕ ਸਿੰਘ ਦੀ ਪ੍ਰਧਾਨ ਤੇ ਸਤਨਾਮ ਸਿੰਘ ਜੀ ਹੁਣਾਂ ਵੱਲੋਂ ਜਿਹੜਾ ਇਹ ਖੇਡ ਮੇਲਾ ਕਰਵਾ ਰਿਹਾ ਕਰਵਾਇਆ ਜਾ ਰਿਹਾ, ਇਹ ਬਹੁਤ ਵੱਡਾ ਉਪਰਾਲਾ ਆ।
ਇੱਕ ਤਾੜੀ ਮਾਰੋ ਖੁੱਲ ਕੇ ਜ਼ੋਰਦਾਰ। ਰੂਪੋ ਜੀ ਭੱਟੀ ਦਾ ਨੌਜਵਾਨ ਭਾਈ ਤੁਰਿਆ ਪੰਡਤ ਫੇਰ ਦੁਗਰੀ ਵਾਲਾ ਕਬੱਡੀ ਪਾਉਂਦੀ ਵੱਧ ਗਿਆ।
ਸਾਡੇ ਵੱਲੋਂ Indo American Social Welfare Society ਵੱਲੋਂ ਇਹ ਅਸੀਂ ਬੇਨਤੀ ਕਰਦੇ ਹਾਂ ਕਿ ਇਦਾਂ ਦੇ ਖੇਡ ਮੇਲੇ ਜਿਹੜੇ ਆ ਜੇ ਪੰਜਾਬ 'ਚ ਹੁੰਦੇ ਰਹਿਣ ਤੇ ਇਹ ਬਹੁਤ ਚੰਗੀ ਗੱਲ ਆ।
ਹਣੀ ਹੋਣਾ ਦਾ, ਮਣੀ ਹੋਣਾ ਦਾ ਤੇ ਕਦੇ ਤੰਨੂ ਹੋਣਾ ਦਾ, ਕਰਨ ਹੋਣਾ ਦਾ, ਸ਼ਸ਼ਨ ਤੇ ਅਰਸ਼ ਤੇ ਬਿਕਰਮ ਯੂ ਐਸ ਏ ਤੇ ਕੁਨਾਲ ਮਜੀਠੀਆ ਤੇ ਸਾਰੇ ਯੂ ਐਸ ਏ ਸਾਰੇ ਭਰਾ ਪੁੱਜੇ ਹਨ।
ਇੱਕ ਤੇ ਨਸ਼ਿਆਂ ਤੋਂ ਬੱਚੇ ਬਚੇ ਰਹਿਣਗੇ, ਦੂਸਰਾ ਵੱਧ ਤੋਂ ਵੱਧ ਖੁਸ਼ਹਾਲੀ ਜਿਹੜੀ ਆ ਉਹ ਆਊਗੀ।
ਯਾਰਾਂ ਦੇ ਯਾਰ ਤੇ ਜਿੰਦਾਬਾਦ ਰਹਿਣ ਸਦਾ ਯਾਰੀਆਂ ਜਿੱਦਾਂ ਕਰਕੇ ਜਿਉਂਦਾ ਜੱਟ ਨਹੀਂ।
ਤੇ ਫਿਰ ਦੁਬਾਰਾ ਮੈਂ ਆਪਣੇ ਵੱਲੋਂ ਤੇ Indo
ਸ਼ਰੀਫ ਫੁੱਲੋ ਵਾਲੀ ਆ ਗਿਆ।
ਲਓ ਸ਼ਰੀਫ ਆ ਗਿਆ, ਬੁੱਲੋਵਾਲ ਦੀ ਧਰਤੀ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਕਰ ਦਿੱਤੀ ਹੈ।
American Social Welfare Society ਵੱਲੋਂ ਸਤਨਾਮ ਸਿੰਘ ਜੀ ਨੂੰ ਤੇ ਰੌਣਕ ਸਿੰਘ ਜੀ ਪ੍ਰਧਾਨ ਜੀ ਹੁਣਾਂ ਨੂੰ ਇਹ ਬਹੁਤ ਵੱਡਾ ਖੇਡ ਮੇਲਾ ਕਰਾਉਣ ਤੇ ਬਹੁਤ ਬਹੁਤ ਵਧਾਈ ਦਿੰਦਾ ਤੇ ਬਹੁਤ ਬਹੁਤ ਧੰਨਵਾਦ।
ਇੱਕ ਪਾਸੇ, ਇੱਕ ਪਾਸੇ, ਇੱਕ ਪਾਸੇ।